ਵੀ ਜਿੰਨੇ ਹੋ ਸਕੇ ਓਨੇ ਨੱਕ ਰਗੜੋ ਔਰ ਸ਼ੁਕਰਾਨਾ ਕਰੋ ਮਹਾਰਾਜ ਦਾ, ਨਾਮ ਜਪੋ, ਵੱਧ ਤੋਂ ਵੱਧ ਬਾਣੀ ਪੜੋ। ਅੱਜ ਬਹੁਤ ਤੁਹਾਡਾ ਕੋਈ ਪਿਛਲੇ ਜਨਮ ਦਾ ਚੰਗਾ ਕਰਮ ਸੀ ਜਿਹੜਾ ਅੱਜ ਮਹਾਰਾਜ ਨੇ ਤਰਸ ਕਰਕੇ ਤੁਹਾਡੇ ਘਰ ਦੇ ਵਿੱਚ ਲਾਡਲੀਆਂ ਫੌਜਾਂ ਦੇ, ਸ਼੍ਰੋਮਣੀ ਪੰਥ ਅਕਾਲੀ ਬੁੱਢੇ ਦਲ ਦੀਆਂ ਫੌਜਾਂ ਦੇ ਚਰਨ ਪਵਾਏ। ਕਿੰਨੇ ਰੰਗ ਭਾਗ ਅੱਜ ਮਹਾਰਾਜ ਨੇ ਲਾਏ ਆ, ਫੌਜਾਂ ਰਗੜੇ ਲਾ ਰਹੀਆਂ, ਪ੍ਰਸ਼ਾਦਾ ਪਾਣੀ ਛਕ ਰਹੀਆਂ, ਇੱਥੇ ਤੁਹਾਡੇ ਝਟਕਾਏ ਗਏ, ਨਾਰੀਅਲ ਵੀ ਝਟਕਾਏ ਗਏ ਆ। ਮੇਰੀ ਇਹ ਵੀ ਇਰਾਦਾ ਵੀ ਉਹ ਵੀ ਸਮਾਂ ਵੀ ਮਹਾਰਾਜ ਖੇਡ ਲਿਆਵੇ, ਇੱਥੇ ਮਹੱਲੇ ਵੀ ਮਹੱਲਾ ਵੀ ਕੱਢਾਂਗੇ, ਤੁਹਾਡੇ ਮਹੱਲੇ ਵੀ ਚੜਾਂਗੇ, ਬੱਕਰਾ ਵੀ ਝਟਕਾਵਾਂਗੇ ਇੱਥੇ। ਮਹਾਰਾਜ ਕਿਰਪਾ ਕਰੇ ਵੀ ਉਹ ਵੀ ਕੋਈ ਖੇਡ ਸਮਾਂ ਲਿਆਵੇ, ਮਹਾਰਾਜ ਜ਼ਰੂਰ ਲਿਆਉਣਗੇ ਤੁਹਾਨੂੰ ਮਾਇਆ ਦਾ ਗੱਫਾ ਬਖਸ਼ਣ। ਫਿਰ ਸਤਾਰਾਂ ਅਠਾਰਾਂ ਹਜ਼ਾਰ ਆ, ਗਿਆਰਾਂ ਬਾਰਾਂ ਹਜ਼ਾਰ ਦਾ ਵਧੀਆ ਝਟੰਗਾ ਉਹ ਤੁਸੀਂ ਪੰਥ ਨੂੰ ਭੇਟਾ ਕਰਨਾ, ਇੱਥੇ ਹੀ ਝਟੰਗਾ ਝਟਕਾਵਾਂਗੇ, ਇੱਥੇ ਮਹੱਲੇ ਚੜਾਂਗੇ। ਮਹਾਰਾਜ ਕਿਰਪਾ ਕਰੇ ਸਤਿਗੁਰੂ ਜੀ।
ਸਫਲ ਹੋਏ ਮੇਰੇ ਉਪਕਾਰ।
ਹਾਂ, ਸੋ ਮਹਾਰਾਜ ਕਹਿੰਦੇ, ਬਾਬਾ ਮਹਾਂ ਸਿੰਘ ਮਹਾਰਾਜ ਕਹਿੰਦੇ ਇਹ ਹੁਣ ਸਾਡਾ ਜਿਹੜਾ ਪਰਉਪਕਾਰ ਹੈ ਇਹ ਸਫਲ ਹੋਇਆ ਹੈ।
ਸੁਣ ਸਤਿਗੁਰੂ ਸੋ ਦੀਜੈ ਫਾਰ।
ਹਾਂ, ਆਖੋ ਭਾਈ ਸਤਨਾਮ ਸ੍ਰੀ ਵਾਹਿਗੁਰੂ। ਬਾਬਾ ਮਹਾਂ ਸਿੰਘ ਜੀ ਦੇ ਬਚਨ ਸੁਣ ਕੇ ਜਿਹੜਾ ਬੇਦਾਵਾ ਅਨੰਦਪੁਰ ਸਾਹਿਬ ਦੀ ਧਰਤੀ ਤੇ ਸਿੰਘ ਲਿਖ ਕੇ ਆਏ ਸੀ ਨਾ, ਮਹਾਰਾਜ ਨੇ ਬੇਦਾਵਾ ਪਾੜ ਦਿੱਤਾ ਹੈ।
ਸਫਲ ਹੋਏ ਮੇਰੋ ਉਪਕਾਰ।
ਹਾਂ, ਸੋ ਮਹਾਰਾਜ ਕਹਿੰਦੇ ਸਾਡਾ ਉਪਕਾਰ ਸਫਲ ਹੋ ਗਿਆ ਹੈ।
ਸੁਣ ਸਤਿਗੁਰੂ ਸੋ ਦੀਜੈ ਫਾਰ।
ਹਾਂ, ਮਹਾਰਾਜ ਨੇ ਫਾੜ ਦਿੱਤਾ ਬਿਆਨਾ ਉਹ ਬੇਦਾਵਾ।
ਸਫਲ ਹੋਏ ਮੋਰੋ ਉਪਕਾਰ।
ਕਿੱਥੇ ਪੜ੍ਹੀ ਜਾ ਰਹੇ ਬਾਬਾ ਜੀ? ਇਹ ਵੀ ਪੈਰੇ ਲੱਗ ਗਈ ਇੱਕ ਪੰਕਤੀ ਵਾਰ-ਵਾਰ ਕਿੱਥੇ ਪੜ੍ਹ ਰਹੇ ਹੋ? ਸਫਲ ਹੋਏ ਓਏ ਮੇਰੋ ਸੁਣ ਸਤਿਗੁਰ ਸੋ ਦੀਜੈ ਵਾਰ, ਸਫਲ ਹੋਏ ਮੇਰੇ ਉਪਕਾਰ, ਸੁਣ ਸਤਿਗੁਰ ਤਤਕਾਲ ਨਿਕਾਸਾ।
ਸਫਲ ਹੋਏ ਮੋਰੋ ਉਪਕਾਰ।
ਐਵੇਂ ਸੱਚੇ ਪਾਤਸ਼ਾਹ ਜੀ ਨੇ ਬੇਦਾਵਾ ਆਪਣੇ ਕਮਰ ਕੱਸੇ ਚੋਂ ਜਾਂ ਖਜ਼ਾਨੇ ਵਿੱਚੋਂ ਕੱਢਿਆ ਜਿਹੜਾ ਸਿੱਖ ਲਿਖ ਕੇ ਦੇ ਗਏ ਸੀ।
ਮਹਾ ਸਿੰਘ ਜੋ ਆਖ ਪ੍ਰਗਾਸਾ।
ਜੋ ਮਹਾਂ ਸਿੰਘ ਜੀ ਨੇ ਬਚਨ ਕੀਤੇ ਸਨ।
ਲਿਓ ਗੁਰੂ ਪਾਰਾ ਦੁਹਾਏ।
ਮਹੰਤ ਲੋਚਨ ਸਿੰਘ ਜੀ ਮਹਾਂਪੁਰਸ਼ ਇਹੋ ਜਿਹਾ ਪਹਿਰਾ ਹੁੰਦਾ ਸੀ, ਇੱਕ ਵਾਰੀ ਮਹਾਂਪੁਰਸ਼ ਕਥਾ ਕਰਨ ਬੈਠੇ, ਦਸ ਘੰਟੇ ਕਥਾ ਹੀ ਕਰਦੇ ਰਹੇ, ਦਸ ਘੰਟੇ ਲਗਾਤਾਰ। ਮਹਾਂਪੁਰਸ਼ ਤਰਲੋਚਨ ਸਿੰਘ ਜੀ ਫਰਲੇ ਵਾਲੇ ਮਹਾਂਪੁਰਸ਼ ਦਾਸ ਨਾਲ ਬੜਾ ਪਿਆਰ ਕਰਦੇ ਆ, ਦਸ ਘੰਟੇ ਲਗਾਤਾਰ ਕਥਾ ਕਰਦੇ ਰਹੇ। ਉਹ ਸਿੰਘ ਬਾਰ-ਬਾਰ ਪੋਥੀ ਪੜ੍ਹਨਾ ਪੜ੍ਹਾਉਣ ਵਾਲਾ ਨਾ ਬਦਲਦਾ ਗਿਆ। ਐਵੇਂ ਪੰਜੋਖਰਾ ਸਾਹਿਬ ਦੀ ਧਰਤੀ ਦੇ ਉੱਤੇ ਇੱਕ ਮਹਾਂਪੁਰਸ਼ ਅਠਾਰਾਂ ਘੰਟੇ ਲਗਾਤਾਰ ਕੀਰਤਨ ਕਰਦੇ ਰਹੇ ਗੁਰਬਾਣੀ ਦਾ, ਅਠਾਰਾਂ ਘੰਟੇ, ਅਠਾਰਾਂ ਘੰਟੇ ਲਗਾਤਾਰ, ਬਾਰਾਂ ਘੰਟੇ ਦਾ ਅੱਧਾ ਦਿਨ ਹੁੰਦਾ, ਡੇਢ ਦਿਨ ਲਗਾਤਾਰ ਉਹ ਕੀਰਤਨ ਕਰਦੇ ਰਹੇ। ਸੋ ਐਵੇਂ ਦਾ ਪਹਿਰਾ ਬਾਬਾ ਜੀ ਜਦੋਂ ਆਨੰਦ ਵਿੱਚ ਮਹਾਰਾਜ ਬੰਨ੍ਹਦੇ ਫਿਰ ਸਮਾਪਤੀ ਕਰਨ ਨੂੰ ਮਨ ਨਹੀਂ ਕਰਦਾ, ਫਿਰ ਕਰਦਾ ਮਨ ਹੋਰ ਆਨੰਦ ਲਈ ਜੇ ਲਈ ਜੇ। ਤੁਸੀਂ ਇਸ ਕਰਕੇ ਜਿਹੜਾ ਧਿਆਨ ਹੈ ਨਾ ਆਪਣਾ ਉਹ ਰਸ ਵਿੱਚ ਰੱਖੋ, ਮਹਾਰਾਜ ਕਲਾ ਕੀ ਵਰਤਾਰੇ ਉੱਧਰ ਰੱਖੋ। ਬਾਬਾ ਜਤਿੰਦਰ ਸਿੰਘ ਜੀ ਜਾਂਦੇ ਦੋ ਦੋ ਘੰਟੇ, ਨਾਲੇ ਤੁਸੀਂ ਸਾਡੇ ਨਾਲ ਉੱਤੇ ਹਸਨਪੁਰੇ ਪਿੰਡ ਜਾਂਦੇ ਹੀ ਰਹੇ ਹੋ, ਦੋ ਦੋ ਢਾਈ ਢਾਈ ਘੰਟੇ ਮਹਾਰਾਜ ਨੇ ਦਾਸ ਤੋਂ ਸੇਵਾ ਲਈ ਕਥਾ ਦੀ, ਤੁਸੀਂ ਤੇ ਖੁਦ ਬਹਿੰਦੇ ਰਹੇ ਹੋ ਸਾਡੇ ਨਾਲ। ਸੋ ਧਿਆਨ ਜਿਹੜਾ ਨਾ ਆਪਣਾ ਤੁਸੀਂ ਆਨੰਦ ਵਿੱਚ ਰੱਖੋ, ਕਥਾ 'ਚ ਰੱਖੋ, ਸਮੇਂ ਵੱਲ ਨਾ ਰੱਖੋ ਭਾਈ।
ਇਮ ਕਾ ਚੀਰੋ ਬੀਚ ਬਣਾਏ।
ਹਾਂ, ਸੈਵੇਂ ਮਹਾਰਾਜ ਨੇ ਸਾਰੀ ਗੇਲ ਬਣਾਈ ਹੈ, ਕਿਉਂਕਿ ਇਹ ਸਮਾਂ ਬਾਰ-ਬਾਰ ਨਹੀਂ ਮਿਲਣਾ। ਜੇ ਆਪਾਂ ਕਹੀਏ ਨਾ ਰੋਜ਼ ਇਹ ਲਹਿਰਾ ਬਹਿਰਾ ਹੋ ਜਾਣ, ਰੋਜ਼ ਐਵੇਂ ਦੀਵਾਨ ਸੱਜਣ, ਇਹ ਹਾਂ ਵੀ ਇਹ ਕੋਈ ਚੰਗਾ ਕਰਮ ਮਹਾਰਾਜ ਕੋਈ ਤਰਸ ਕਰਦੇ ਆ। ਪੂਰਬ ਕਰਮ ਅੰਕੁਰ ਜਬ ਪ੍ਰਗਟਿਓ ਭੇਟਿਓ ਪੁਰਖ ਰਸਕ ਬੈਰਾਗੀ। ਇਹ ਪੂਰਬਲਾ ਕਰਮ ਜਦੋਂ ਕੋਈ ਚੰਗਾ ਜਾਗਦਾ ਨਾ, ਉਦੋਂ ਇਹ ਆਨੰਦ ਦੇ ਖੇਡ ਬਣਦੀ ਹੈ, ਕਥਾ ਦੀ ਖੇਡ ਬਣਦੀ ਹੈ। ਨਾਲੇ ਬਾਬਾ ਗੁਰਦਿਆਲ ਸਿੰਘ ਜੀ, ਮੈਨੂੰ ਲੱਗਦਾ ਵੀ ਲਾਸਟ ਕਥਾ ਆਪਾਂ ਹਸਨਪੁਰੇ ਕੀਤੀ ਸੀ, ਉਸ ਤੋਂ ਬਾਅਦ ਅੱਜ ਹੀ ਤੁਸੀਂ ਕਥਾ ਸੁਣ ਰਹੇ ਹੋ। ਹਾਂ, ਸੋ ਆਨੰਦ ਵਿੱਚ ਹੀ ਲਈਏ ਆਪਾਂ, ਆਨੰਦ ਹੀ ਲਈਏ। ਦਾਸ ਵੀ ਆਨੰਦ ਲੈ ਰਿਹਾ, ਮਹਾਰਾਜ ਦੇ ਰਹੇ, ਤੁਸੀਂ ਵੀ ਆਨੰਦ ਲਓ। ਆਨੰਦ ਹੀ ਆਨੰਦ ਹੈ, ਆਨੰਦ ਆਨੰਦ ਸਭ ਕੋ ਕਹਿ, ਆਨੰਦ ਗੁਰੂ ਤੇ ਜਾਣਿਆ।
ਫੇਰਤ ਹਰਕ ਮਾਨ ਉਰ ਹੋਵਾ।
ਹਾਂ, ਹਿਰਤ ਹਰਕ, ਐਵੇਂ ਮਹਾਰਾਜ ਬੜਾ ਮਨ ਵਿੱਚ ਖੁਸ਼ ਹੋ ਰਹੇ ਆ। ਬਾਬਾ ਮਹਾਂ ਸਿੰਘ ਜੀ ਮਨ 'ਚ ਬੜੀ ਖੁਸ਼ੀ ਮਹਿਸੂਸ ਕਰ ਰਹੇ ਹਨ।
ਆਗਤ ਪਰਿਓ ਦਰਸ ਗੁਰ ਜੋਗਾ।
ਹਾਂ, ਜਦੋਂ ਮਹਾਰਾਜ ਨੇ ਬੇਦਾਵਾ ਪਾੜਿਆ, ਬਾਬਾ ਮਹਾਂ ਸਿੰਘ ਜੀ ਮਹਾਂਪੁਰਸ਼ ਬਾਬਾ ਮਹਾਂ ਸਿੰਘ ਜੀ ਬੜਾ ਮਨ ਵਿੱਚ ਉਹਨਾਂ ਨੇ ਗਰਵ ਮਾਣ ਮਹਿਸੂਸ ਕੀਤਾ ਵੀ ਅਸੀਂ ਬਖਸ਼ੇ ਗਏ, ਸਾਡਾ ਜਨਮ ਸਫਲ ਹੋ ਗਿਆ ਹੈ।
ਆਇ ਸਦਿਓ ਪ੍ਰਲੋਕ ਸੁਧਾਵੈ।
ਹਾਂ, ਕਹਿੰਦੇ ਹੁਣ ਮਹਾਰਾਜ ਜੀ ਆਗਿਆ ਦੇਵੋ। ਬਾਬਾ ਮਹਾਂ ਸਿੰਘ ਜੀ ਕਹਿੰਦੇ ਉਹ ਵੀ ਗੋਦੀ 'ਚ ਪਏ ਹੋਏ ਆ ਮਹਾਰਾਜ ਜੀ। ਬਾਬਾ ਮਹਾਂ ਸਿੰਘ ਜੀ ਕਹਿੰਦੇ ਮਹਾਰਾਜ ਗੁਰੂ ਗੋਬਿੰਦ ਸਿੰਘ ਜੀ ਸੱਚੇ ਪਾਤਸ਼ਾਹ ਜੀ, ਹੁਣ ਮੈਨੂੰ ਆਗਿਆ ਦੇਵੋ ਤੇ ਮੈਂ ਪਰਲੋਕ ਵੱਲ ਚਾਲੇ ਪਾਵਾਂ, ਆਪਣਾ ਸਰੀਰ ਛੱਡਾਂ ਮੈਂ ਸਤਿਗੁਰੂ।
ਦਰਸ਼ਨ ਕਰਤ ਅਧਿਕ ਫਲ ਪਾਵੋ।
ਹਾਂ, ਮਹਾਰਾਜ ਜੀ ਆਪ ਜੀ ਦੇ ਦਰਸ਼ਨ ਕਰਕੇ ਮੈਂ ਬੜਾ ਵੱਡਾ ਫਲ ਪਾਇਆ ਹੈ।
ਜਾਓ ਮਹਾ ਸਿੰਘ ਜਮ ਮੈਂ ਲੋਕ।
ਮਹਾਰਾਜ ਕਹਿੰਦੇ ਚੱਲ ਜਾ ਫਿਰ ਮਹਾਂ ਸਿੰਘ, ਹੁਣ ਤੂੰ ਚਾਲੇ ਪਾ ਸੱਚਖੰਡ ਨੂੰ।
ਬਸੋ ਸਦਾ ਕਬ ਨਾ ਤੈ ਸੋਕ।
ਹਾਂ, ਹਮੇਸ਼ਾ ਤੂੰ ਖੁਸ਼ ਹੀ ਰਹੇਗਾ, ਆਨੰਦ ਵਿੱਚ ਰਹੇਗਾ। ਸਦਾ ਸੱਚਿਦਾਨੰਦ ਸ਼ਤਰੰਗ ਪ੍ਰਣਾਸੀ ਕਰੀਮੁਲ ਕੁਨਿੰਦਾ ਸਮਸਤੁਲ ਨਿਵਾਸੀ ਸਦਾ ਸਿੱਧ ਦਾ ਬੁੱਧ ਦਾ ਬ੍ਰਿਤ ਕਰਤਾ ਅਦੌਲ ਅਦੰਗ ਅਗੰਗੋ ਕਰਤਾ। ਕਹਿੰਦੇ ਹਮੇਸ਼ਾ ਆਨੰਦ ਦੀ ਅਵਸਥਾ ਵਿੱਚ ਰਹੇਗਾ ਤੂੰ, ਬ੍ਰਹਮ ਸਦ ਚੇਤਨ ਆਨੰਦ ਸਰੂਪ ਅੰਗ ਬ੍ਰਹਮਸਵੀ, ਹਮੇਸ਼ਾ ਤੂੰ ਜੋਤ ਪ੍ਰਕਾਸ਼ ਆਨੰਦ ਵਿੱਚ ਰਹੇਗਾ।
ਦੇ ਕਰ ਪ੍ਰਾਨ ਕੀਨ ਉਪਕਾਰ।
ਹਾਂ, ਮਹਾਰਾਜ ਨੇ ਦੁਬਾਰਾ ਪ੍ਰਾਣ ਦਿੱਤੇ ਅਗਲੇ ਜਨਮ ਚ, ਆਹੀ ਜਨਮ ਚ ਬੜਾ ਵੱਡਾ ਪਰਉਪਕਾਰ ਕੀਤਾ ਸਤਿਗੁਰੂ ਜੀ ਨੇ।
ਤੇ ਤਿਸ ਕੋ ਫਲ ਤੋਇ ਭਇਓ ਅਪਾਰ।
ਹਾਂ, ਇਹਦੇ ਮਹਾਰਾਜ ਕਹਿੰਦੇ ਬਹੁਤ ਵੱਡਾ ਫਲ ਤੈਨੂੰ ਪ੍ਰਾਪਤ ਹੋਇਆ ਹੈ।
ਸਤਿਗੁਰ ਬਚਨ ਹੋਤ ਪਾ ਜਬੈ।
ਜਦੋਂ ਸੱਚੇ ਪਾਤਸ਼ਾਹ ਜੀ ਨੇ ਬਚਨ ਕੀਤੇ,
ਮਹਾ ਸਿੰਘ ਤਬ ਤਿਆਸ ਤਵੈ।
ਜਦੋਂ ਮਹਾਰਾਜ ਨੇ ਐਵੇਂ ਉਹਨੂੰ ਕਿਹਾ ਵੀ ਚਲੋ ਹੁਣ ਤੁਸੀਂ ਸੱਚਖੰਡ ਵਿੱਚ ਚਾਲੇ ਪਾਓ, ਬਾਬਾ ਮਹਾਂ ਸਿੰਘ ਜੀ ਨੇ ਸਰੀਰ ਤਿਆਗ ਦਿੱਤਾ, ਪ੍ਰਾਣ ਨਿਕਲ ਗਏ।
ਪ੍ਰਭ ਪਿਖ ਇਤ ਊਤ ਝਾੜ ਉਜਾੜ।
ਹਾਂ, ਸੋ ਐਵੇਂ ਮਹਾਰਾਜ ਇੱਧਰ ਉੱਧਰ ਦੇਖ ਰਹੇ ਆ ਵੀ ਸਾਰਾ ਵੀ ਜੰਗਲ ਦਾ ਇਲਾਕਾ ਹੈ।
ਬੋਲੇ ਸ੍ਰੀ ਮੁਖ ਸੁਣੋ ਬਿਰਾੜ।
ਹਾਂ, ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਬੋਲੇ ਹੈ, ਕਿਉਂਕਿ ਬਰਾੜ ਕੌਮ ਦਾ ਇੱਕ ਸਿੱਖ ਸੀ, ਬਰਾੜ ਜਾਤੀ ਦਾ, ਉਹਨੂੰ ਮਹਾਰਾਜ ਬੋਲੇ ਹਨ।
ਚਾਲੀ ਸਿੰਘ ਡੋਲ ਉਠਾਵੋ।
ਮਹਾਰਾਜ ਕਹਿੰਦੇ ਜਿਹੜੇ ਚਾਲੀ ਸਿੰਘਾਂ ਦੇ ਸ਼ਹੀਦਾਂ ਸ਼ਹੀਦ ਹੋਇਆਂ ਦੇ ਸ਼ੀਸ਼ ਪਏ ਹੋਏ ਆ ਨਾ, ਉਹ ਤੁਸੀਂ ਇਹਨਾਂ ਦੇ ਆਪਣਾ ਸਰੀਰ ਚੱਕੋ ਇਹਨਾਂ ਦੇ, ਸੋ ਇਹਨਾਂ ਦਾ ਸੰਸਕਾਰ ਕਰੀਏ ਆਪਾਂ।
ਈਤਨ ਗਨ ਬਟੋਰ ਕਰ ਲਿਆਇਓ।
ਸੋ ਇਹਨਾਂ ਦਾ ਸਾਰਿਆਂ ਦਾ ਸਿੰਘਾਂ ਦਾ ਸਰੀਰ ਇਕੱਠਾ ਕਰੋ ਔਰ ਸਾਰੇ ਸਿੰਘਾਂ ਦਾ ਸੰਸਕਾਰ ਕਰੋ।
ਇੱਕ ਵਾਰ ਦੀਰਘ ਚਿਤਾ ਬਣਾਵੋ।
ਇਹ ਸੰਗਤ ਜੀ ਮੁਕਤਸਰ ਸਾਹਿਬ ਧਰਤੀ ਦਾ ਇਤਿਹਾਸ ਚੱਲ ਰਿਹਾ ਹੈ। ਆਪਣੀ ਬਿਰਤੀ ਨੂੰ ਆਪਾਂ ਉੱਥੇ ਲੈ ਕੇ ਜਾਈਏ ਮੁਕਤਸਰ ਸਾਹਿਬ ਦੀ ਧਰਤੀ ਦੇ ਉੱਤੇ। ਆਪਣਾ ਮਹੱਲਾ ਵਿਸਾਖੀ ਤੋਂ ਬਾਅਦ ਇਹ ਵਿਸਰ ਗਿਆ ਥੋੜਾ ਜਿਹਾ ਵੀ ਮੁਕਤਸਰ ਸਾਹਿਬ ਦੀ ਯਾਰ ਮਾਘੀ ਦੇ ਸਮੇਂ ਦੇ, ਹਾਂ ਜਦੋਂ ਲੋਹੜੀ ਹੁੰਦੀ ਹੈ ਨਾ, ਲੋਹੜੀ ਮਾਘੀ ਹਨਾ, ਉਦੋਂ ਮੁਕਤਸਰ ਸਾਹਿਬ ਦੀ ਧਰਤੀ ਉੱਤੇ ਸ਼੍ਰੋਮਣੀ ਪੰਥ ਅਕਾਲੀ ਬੁੱਢੇ ਦਲ ਵੱਲੋਂ ਮਹੱਲਾ ਕੱਢਿਆ ਜਾਂਦਾ, ਜਿਹਦੇ ਵਿੱਚ ਦਮਦਮੀ ਟਕਸਾਲ ਦੇ ਪੁਰਾਤਨ ਮਹਾਂਪੁਰਸ਼ ਬਾਬਾ ਗੁਰਬਚਨ ਸਿੰਘ ਜੀ ਭਿੰਡਰਾਂ ਵਾਲੇ, ਬਾਬਾ ਕਰਤਾਰ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ, ਬਾਬਾ ਠਾਕੁਰ ਸਿੰਘ ਜੀ ਭਿੰਡਰਾਂ ਵਾਲੇ ਹਾਜ਼ਰੀ ਭਰਦੇ ਰਹੇ ਦੀਵਾਨਾਂ ਵਿੱਚ। ਸੋ ਮੁਕਤਸਰ ਸਾਹਿਬ ਦੀ ਧਰਤੀ ਦੇ ਉੱਤੇ ਮਾਘੀ ਦੇ ਦਿਹਾੜੇ ਦੇ ਉੱਤੇ ਉਹ ਮਹੱਲਾ ਕੱਢਿਆ ਜਾਂਦਾ ਸ਼੍ਰੋਮਣੀ ਪੰਥ ਅਕਾਲੀ ਬੁੱਢੇ ਦਲ ਵੱਲੋਂ। ਇਸ ਸਾਲ ਵੀ ਕੱਢਿਆ ਗਿਆ ਸੀ ਗਿਆਨੀ ਸ਼ਮਸ਼ੇਰ ਸਿੰਘ ਜੀ ਮਹਾਂਪੁਰਸ਼ਾਂ ਵੱਲੋਂ। ਸੋ ਇਹ ਮੁਕਤਸਰ ਸਾਹਿਬ ਦੀ ਧਰਤੀ ਦਾ ਜਿਹੜਾ ਹੈ ਉਹ ਇਤਿਹਾਸ ਚੱਲ ਰਿਹਾ। ਮਹਾਰਾਜ ਕਹਿੰਦੇ ਸਾਰੇ ਸਿੰਘਾਂ ਦੇ ਸਰੀਰ ਇਕੱਠੇ ਕਰੋ, ਇਹਨਾਂ ਦਾ ਸੰਸਕਾਰ ਕਰੀਏ।
ਸਤਿਕਾਰੋ ਸਭ ਮਿਲਣ ਕੋ ਲਾਵੋ।
ਹਾਂ, ਸਾਰੇ ਸਿੰਘਾਂ ਨੂੰ ਇਕੱਠੇ ਕਰੋ, ਸਾਰੇ ਸਿੰਘਾਂ ਦਾ ਸੰਸਕਾਰ ਕਰੀਏ।
ਜੋ ਸੰਗੀ ਸੁਣ ਕੈ ਤਤਕਾਲਾ।
ਹਾਂ, ਜਿਹੜੇ ਸਾਰੇ ਸਿੰਘ ਆਪਸ ਵਿੱਚ ਸਨ, ਸਾਰੇ ਸਾਰੇ ਸਿੰਘ ਸਿੰਘਾਂ ਦਾ ਸਰੀਰ ਇਕੱਠਾ ਕਰਨ ਲੱਗ ਪਏ। ਜਿਹੜੇ ਸਿੰਘ ਸੰਗਤ ਜੀ ਚਾਲੀ ਸਿੰਘ ਆਪਣਾ ਬੇਦਾਵਾ ਲਿਖ ਕੇ ਦੇ ਗਏ ਸੀ ਨਾ, ਉਹ ਸਾਰੇ ਸਿੰਘਾਂ ਨੇ ਜਿਹੜਾ ਹੈ ਉਹ ਸਰੀਰ ਤਿਆਗਿਆ ਹੈ। ਦੇਖੋ ਗੁਰਸਿੱਖਾਂ ਅੰਦਰ ਸਤਿਗੁਰੂ ਵਰਤੈ ਚੰਨ ਕੱਢੇ ਲੱਦੋ ਵਾਰੇ। ਮੈਨੂੰ ਅੱਜ ਲੱਗਦਾ ਬਾਬਾ ਗੁਰਦਿਆਲ ਸਿੰਘ ਜੀ ਵਿੱਚ ਵੀ ਮਹਾਰਾਜ ਵਰਤ ਕੇ ਹੁਕਮ ਕਰ ਰਹੇ ਕਿ ਹੁਣ ਸਤਨਾਮ ਸਿੰਘ ਜੀ ਸਮਾਪਤੀ ਕਰੋ ਤੁਸੀਂ। ਆਪਾਂ ਹੁਣ ਬਸ ਕਿੱਥੇ ਪੜ੍ਹ ਰਹੇ ਹੋ ਬਾਬਾ ਜੀ?
ਸੂਕੇ ਕਸ਼ਟ ਸੰਤ ਵਿਸਾਲਾ।
ਕਿੱਥੇ ਪੜ੍ਹ ਰਹੇ ਹੋ? ਸੰਸਕਾਰ ਸਭ ਸੁੱਕੇ ਸੁੱਕੇ ਕਸ਼ਟ ਸੁੱਕੇ ਕਸ਼ਟ ਸੰਚ ਵਿਸਾਲਾ। ਮਹਾਰਾਜ ਕਹਿੰਦੇ ਇਹਨਾਂ ਦੇ ਮਾੜੇ ਕਰਮ ਸਾਰੇ ਕੱਟ ਦਿੱਤੇ ਆ। ਬਸ ਇੱਥੇ ਤੱਕ ਪੜ੍ਹ ਕੇ ਸਮਾਪਤੀ ਕਰੀਏ। ਹਾਂਜੀ।
ਬੀਨ ਬੀਨ ਸਿੰਘਨ ਕੋ ਆਨਾ।
ਹਾਂ, ਐਵੇਂ ਮਹਾਰਾਜ ਸਾਰੇ ਸਿੰਘਾਂ ਨੂੰ ਕਹਿੰਦੇ, ਸਾਰੇ ਸਿੰਘਾਂ ਦਾ ਸਰੀਰ ਲਗਾਤਾਰ ਵਾਰੋ ਵਾਰੀ ਆ ਰਿਹਾ, ਸਾਰੇ ਸਿੰਘਾਂ ਦਾ ਸੰਸਕਾਰ ਕਰ ਰਹੇ ਹਨ।
ਪੁਰਜੋ ਸੋ ਮਰੋ ਤੁਕਰਾਨਾ।
ਪਰਿਓ ਸਮੂਹ ਮਰਿਓ ਤੁਰਕਾਨਾ। ਸੋ ਮਹਾਰਾਜ ਕਹਿੰਦੇ ਧੰਨ ਨੇ ਮੇਰੇ ਇਹੋ ਜਿਹੇ ਚਾਲੀ ਸਿੰਘ ਜਿਨ੍ਹਾਂ ਨੇ ਜਿਹੜਾ ਹੈ ਉਹ ਜੰਗ ਦੇ ਮੈਦਾਨ ਵਿੱਚ ਜੂਝਦੇ ਹੋਏ ਸ਼ਹੀਦੀ ਪਾਈ ਹੈ। ਸੋ ਬਾਬਾ ਗੁਰਦਿਆਲ ਸਿੰਘ ਜੀ ਵੀ ਕਾਫੀ ਸਮੇਂ ਤੋਂ ਵੀਡੀਓ ਬਣਾਉਣ ਦੀ ਸੇਵਾ ਕਰ ਰਹੇ ਹੈ। ਬਾਬਾ ਜੀ ਵਾਰ-ਵਾਰ ਬੇਨਤੀ ਕਰ ਰਹੇ ਕਿਉਂਕਿ ਇਹਨਾਂ ਨੇ ਜਾਣਾ ਵੀ ਦੂਰ ਹੈ, ਹਾਲੇ ਗੱਫਾ ਪਾਣੀ ਵੀ ਛਕਣਾ ਬਾਬਿਆਂ ਨੇ। ਸੋ ਦਾਸ ਦੀ ਬੇਨਤੀ ਪ੍ਰਵਾਨ ਕਰਕੇ ਜਿਵੇਂ ਝੂਰੀਆ ਸਿੰਘ ਜਾਂ ਆਪਣਾ ਗੜਵੀਰ ਸਿੰਘ ਜਾਂ ਦਾਸ ਨੂੰ ਇੰਨਾ ਸਤਿਕਾਰ ਦਿੰਦੇ, ਉਹਦੇ ਤੇ ਬਾਬਾ ਜੀ ਦਾਸ ਕਰਕੇ ਬੈਠੇ ਹੋਏ ਆ, ਕੋਈ ਜਲ ਪਾਣੀ ਵੀ ਨਹੀਂ ਛਕ ਰਹੇ। ਸੋ ਇਹਨਾਂ ਦੀ ਭਾਵਨਾ ਨੂੰ ਦੇਖ ਕੇ ਹੀ ਦਾਸ ਫਤਿਹ ਬੁਲਾਉਂਦਾ, ਨਹੀਂ ਤੇ ਭਾਵੇਂ ਸਮਾਂ ਹੋਰ ਲਾ ਦਿੰਦੇ ਤਾਂ ਸਾਰਾ ਪੈਰਾ ਵਿਚਾਰਨਾ ਪੈਂਦਾ। ਬੜਾ ਆਨੰਦ ਬਣਿਆ ਹੋਇਆ ਸੀ। ਸੋ ਸੰਗਤ ਜੀ ਬਾਣੀ ਦੀ ਵਿਚਾਰ ਕਰਦੇ ਹੋਏ, ਗੁਰੂ ਇਤਿਹਾਸ ਦੀ ਵਿਚਾਰ ਕਰਦੇ ਹੋਏ ਬੇਅੰਤ ਪ੍ਰਕਾਰ ਦੀਆਂ ਭੁੱਲਾਂ ਗਲਤੀਆਂ ਹੋ ਜਾਂਦੀਆਂ ਹਨ। ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ ਜੀ ਮਹਾਰਾਜ ਬਖਸ਼ਣੇ ਹੋਗਾ, ਆਪ ਜੀ ਬਖਸ਼ ਲੈਣਾ। ਸੰਗਤ ਜੀ ਅੰਤ ਨੂੰ ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੇ ਗੋਬਿੰਦ ਹੇ ਗੋਪਾਲ ਹੇ ਦਿਆਲ ਲਾਲ, ਪ੍ਰਾਨ ਨਾਥ ਨਾਥ ਸਕੇ ਦੀਨ ਦਰਦ ਨਿਵਾਰ। ਹੇ ਸਮਰੱਥ ਅਗੰਮ ਪੂਰਨ ਮੋਹਿ ਮਇਆ ਧਾਰ, ਅੰਧ ਕੂਪ ਮਹਾ ਭਿਆਨ ਨਾਨਕ ਪਾਰ ਉਤਾਰ। ਆਏ ਪ੍ਰਭ ਸ਼ਰਨਾਗਤੀ ਕਿਰਪਾ ਨਿਧ ਦਿਆਲ, ਇਕ ਅੱਖਰ ਹਰ ਮਨ ਬਸਤ ਨਾਨਕ ਹੋਤ ਨਿਹਾਲ। ਫਾਹੇ ਕਾਟੇ ਮਿਟੇ ਗਵਨ ਫਤਿਹ ਭਈ ਮਨ ਜੀਤ, ਨਾਨਕ ਗੁਰ ਤੇ ਥਿਤ ਪਾਈ ਫਿਰਨ ਮਿਟੇ ਨਿਤ ਨੀਤ। ਸੰਗਤ ਜੀ, ਮਹਾਂਪੁਰਸ਼ ਛਿਆਨਵੇਂ ਬਾਬਾ ਸੁਖਚੈਨ ਸਿੰਘ ਜੀ ਸ਼੍ਰੋਮਣੀ ਪੰਥ ਅਕਾਲੀ ਬੁੱਢੇ ਦਲ ਦਲ ਤੋਰ ਰਿਹਾ, ਆਪਣਾ ਜੱਥਾ ਤੋਰ ਰਿਹਾ। ਬਾਬਾ ਜੀ ਫਤਿਹਗੜ੍ਹ ਸਾਹਿਬ, ਸ਼ਾਇਦ ਬਾਬਾ ਜੀ ਨੇ ਅਕੈਡਮੀ ਦਾ ਵੀ ਪਹਿਰਾ ਕੀਤਾ ਉੱਥੇ, ਭੁਜੰਗਣਾਂ ਨੂੰ, ਧੀਆਂ ਨੂੰ, ਸਿੰਘਾਂ ਨੂੰ ਬਾਬਾ ਜੀ ਸ਼ਸਤਰ ਵਿੱਦਿਆ ਦਾ ਅਭਿਆਸ, ਗੁਰਬਾਣੀ ਦੀ ਸੰਥਿਆ ਦਾ ਪਹਿਰਾ ਵੀ ਕਰਾ ਰਹੇ ਆ। ਜਿਵੇਂ ਬੁੱਢੇ ਦਲ ਦੀ ਮਰਿਆਦਾ, ਸਭ ਤੋਂ ਪਹਿਲਾਂ ਸੱਤ ਬਾਣੀਆਂ ਨਿਤਨੇਮ ਦੀਆਂ ਲੜੀਵਾਰ ਸੰਥਿਆ, ਫਿਰ ਪੰਜ ਗ੍ਰੰਥੀ, ਦਸ ਗ੍ਰੰਥੀ, ਬਾਈ ਵਾਰਾਂ ਭਗਤ ਬਾਣੀ, ਫਿਰ ਆਦਿ ਦਰਬਾਰ, ਦਸਮ ਦਰਬਾਰ ਦੀ ਵੀ ਸੰਥਿਆ, ਸ਼੍ਰੀ ਸਰਬਲੋਹ ਦਰਬਾਰ ਸਾਹਿਬ ਜੀ ਦੀ ਸੰਥਿਆ, ਫਿਰ ਵੇਦਾਂਤ ਦੇ ਸਾਰੇ ਗ੍ਰੰਥ, ਸਾਰ ਗੋਤਾਵਲੀ, ਭਾਵਰਾ ਸਮਰਾਂਤ, ਪ੍ਰਬੋਧ ਚੰਦਰ ਨਾਟਕ, ਅਧਿਆਤਮ ਪ੍ਰਕਾਸ਼, ਔਰ ਫਿਰ ਸ਼੍ਰੀ ਗੁਰੂ ਨਾਨਕ ਪ੍ਰਕਾਸ਼ ਗ੍ਰੰਥ, ਸ਼੍ਰੀ ਗੁਰੂ ਪ੍ਰਤਾਪ ਸੂਰਜ ਪ੍ਰਕਾਸ਼ ਗ੍ਰੰਥ। ਐਵੇਂ ਬੁੱਢੇ ਦਲ ਵਿੱਚ ਇੱਕ ਮਹਾਰਾਜ ਖਜ਼ਾਨੇ 'ਚ ਰੱਖਦੇ ਹੁੰਦੇ ਸੀ ਗ੍ਰੰਥ, ਹਨੂਮਾਨ ਨਾਟਕ ਗ੍ਰੰਥ ਰੱਖਦੇ ਹੁੰਦੇ ਸੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ। ਇਹ ਬੁੱਢੇ ਦਲ ਦੇ ਵਿੱਚ ਸੰਗਤ ਜੀ, ਜੇ ਕਿਸੇ ਸਿੰਘ ਨੇ ਗਿਆਨੀ ਬਣਨਾ ਹੋਵੇ, ਉਹਦੀ ਮੈਂ ਮਰਿਆਦਾ ਦੱਸ ਰਿਹਾ ਵੀ ਇੰਨੀ ਸਿੰਘ ਦੀ ਵਿੱਦਿਆ ਹੋਵੇ, ਉਹ ਬੁੱਢੇ ਦਲ 'ਚ ਕਥਾ ਕਰ ਸਕਦਾ, ਹਰ ਕੋਈ ਨਹੀਂ। ਪਹਿਲਾਂ ਤਿੰਨਾਂ ਦਰਬਾਰਾਂ ਦੀ ਲੜੀਵਾਰ ਸੰਥਿਆ ਹੋਣੀ ਚਾਹੀਦੀ ਹੈ, ਵੇਦਾਂਤ ਦੇ ਗ੍ਰੰਥ ਪੜ੍ਹੇ ਹੋਣੇ ਚਾਹੀਦੇ ਹੈ, ਇਹ ਨਾਨਕ ਪ੍ਰਕਾਸ਼, ਸੂਰਜ ਪ੍ਰਕਾਸ਼ ਗ੍ਰੰਥ। ਸੋ ਇਹ ਕਿਰਪਾ ਬਾਬਾ ਜੀ ਦਾ ਧੰਨਵਾਦ। ਸੋ ਬਾਬਾ ਗੁਰਦਿਆਲ ਸਿੰਘ ਜੀ ਆਏ ਆ ਰਾਜਪੁਰੇ ਤੋਂ, ਉਹਨਾਂ ਦਾ ਧੰਨਵਾਦ। ਸਿੰਘ ਸਾਹਿਬ ਬਾਬਾ ਸੁਖਚੈਨ ਸਿੰਘ ਜੀ ਸ਼੍ਰੋਮਣੀ ਪੰਥ ਅਕਾਲੀ ਬੁੱਢੇ ਦਲ ਤੋਂ ਫਤਿਹਗੜ੍ਹ ਸਾਹਿਬ ਤੋਂ ਦਾਸ ਦੀ ਬੇਨਤੀ ਪ੍ਰਵਾਨ ਕਰਕੇ ਆਏ ਆ, ਦਾਸ ਨੂੰ ਇੰਨਾ ਮਾਣ ਸਤਿਕਾਰ ਦਿੰਦੇ ਆ। ਸੋ ਇਹੀ ਆ ਬਾਬਾ ਜੀ ਦੀ ਬੜੀ ਨਿਮਰਤਾ, ਸਾਨੂੰ ਨਿਮਾਣਿਆਂ ਨੂੰ ਇੰਨਾ ਮਾਣ ਦਿੰਦੇ ਆ। ਮੇਰੇ ਕੋਲ ਸ਼ਬਦ ਨਹੀਂ, ਮੈਂ ਕਿਹੜੇ ਸ਼ਬਦਾਂ ਦੇ ਨਾਲ ਬਾਬਾ ਜੀ ਦਾ ਧੰਨਵਾਦ ਕਰਾਂ। ਔਰ ਬਾਬਾ ਜੀ ਦਾ ਇੰਨਾ ਪਿਆਰਾ ਮਸਤਾਨਾ ਵੀ ਮਾਇਆ ਦੀ ਵੀ ਕੋਈ ਪਰਵਾਹ ਨਹੀਂ ਕਰਦੇ। ਮਹਾਰਾਜ ਇਹਨਾਂ ਦੇ ਖਜ਼ਾਨਿਆਂ 'ਚ ਬਰਕਤਾਂ ਪਾਵੇ, ਤੰਦਰੁਸਤੀ ਬਖਸ਼ੇ, ਚੜ੍ਹਦੀ ਕਲਾ ਕਰੇ। ਕਈ ਬਿਨਾਂ ਗੱਲ ਤੋਂ ਨਾ ਵੀ ਊੜਾ ਐੜਾ ਕਿਸੇ ਨੂੰ ਆਂਦਾ ਨਹੀਂ ਤੇ ਸ਼ੰਕਾ ਕਰਨ ਲੱਗ ਜਾਣਗੇ। ਆਪਣੀ ਕੋਈ ਸੇਵਾ ਨਹੀਂ, ਜਿਹੜੇ ਕੋਈ ਸੇਵਾ ਕਰ ਰਹੇ ਆ, ਘਰ ਘਰ ਜਾ ਕੇ ਪ੍ਰਚਾਰ ਕਰ ਰਹੇ ਆ, ਇਹੋ ਜਿਹੇ ਮਹਾਂਪੁਰਸ਼ਾਂ ਦੇ ਸ਼ੰਕਾ ਕਰਨਗੇ। ਉਹ ਬਹੁਤ ਵੱਡਾ ਦੁੱਖ ਲੱਗਦਾ ਵੀ ਜੇ ਤੁਸੀਂ ਮਹਾਂਪੁਰਸ਼ਾਂ ਦੀ ਮਦਦ ਨਹੀਂ ਕਰ ਸਕਦੇ, ਜਿਵੇਂ ਹੁਣ ਬਾਬਾ ਸੁਖਚੈਨ ਸਿੰਘ ਦੀ ਮਦਦ ਨਹੀਂ ਕਰਨੀ, ਜਾਣ ਕੇ ਬਸ ਉਂਗਲਾਂ ਲਾਈ ਜਾਣੀਆਂ ਆ। ਗਿਆਨੀ ਸ਼ਮਸ਼ੇਰ ਸਿੰਘ ਜੀ, ਚਲੋ ਬਾਬਾ ਜੀ ਦਾ ਧੰਨਵਾਦ। ਭਾਈ ਜਤਿੰਦਰ ਸਿੰਘ ਜੀ ਪਟਿਆਲਾ ਜੀ, ਮਹਾਰਾਜ ਚੜ੍ਹਦੀ ਕਲਾ ਕਰੇ। ਬਾਬਾ ਜੀ ਆਏ ਆ, ਸਿੰਘ ਸਾਹਿਬ ਹੈੱਡ ਗ੍ਰੰਥੀ ਬਾਬਾ ਬੁੱਢਾ ਜੀ ਦੇ ਸਥਾਨ ਦੀ ਸੇਵਾ ਕਰ ਰਹੇ ਆ। ਸੋ ਉਹਨਾਂ ਦੇ ਪਦਵੀ ਉੱਤੇ ਬੈਠੇ ਆ ਇੱਥੋਂ ਦੇ ਸ਼ਾਦੀਪੁਰ ਦੇ ਹੈੱਡ ਗ੍ਰੰਥੀ ਸਾਹਿਬ। ਬਹੁਤ ਬਹੁਤ ਦਾਸ ਰੋਮ ਰੋਮ ਕਰਕੇ ਇਹਨਾਂ ਦਾ ਧੰਨਵਾਦ ਕਰਦਾ। ਦਾਸ ਨੇ ਬੇਨਤੀ ਕੀਤੀ ਸੀ ਬਾਬਾ ਜੀ ਆਇਓ ਕਿ ਆਪਾਂ ਕਥਾ ਕਰਨੀ, ਤੁਸੀਂ ਪੋਥੀ ਪੜ੍ਹਾ ਦਿਓ ਨਾਲ। ਸੋ ਕਿਉਂਕਿ ਮਰਿਆਦਾ ਹੈ ਵੀ ਇੱਕ ਸਿੰਘ ਪੋਥੀ ਪੜ੍ਹਦਾ, ਕਥਾ ਕਰਦਾ। ਬਾਬਾ ਜੀ ਦਾ ਧੰਨਵਾਦ, ਮਹਾਰਾਜ ਇਹਨਾਂ ਨੂੰ ਤੰਦਰੁਸਤੀ ਬਖਸ਼ੇ। ਸੰਗਤ ਜੀ, ਮੇਰੀ ਹੁਣ ਬਾਬਾ ਜੀ ਨੂੰ ਬੇਨਤੀ ਹੈ ਕਿ ਸਾਰਾ ਜਿਹੜਾ ਦੀਵਾਨ ਚੜ੍ਹਦੀ ਕਲਾ ਵਿੱਚ ਸਜਿਆ, ਦਸਮ ਦੀ ਬਾਣੀ ਤੇ ਜਾਪ ਹੋਇਆ, ਆਰਤੀ ਆਰਤਾ ਹੋਇਆ, ਭੈਣਾਂ ਨੇ ਕਵਿਤਾਵਾਂ ਵੀ ਗਾਈਆਂ, ਬਾਬਾ ਜੀ ਨੇ ਕਥਾ ਵੀ ਕੀਤੀ ਹੈ। ਮੇਰੀ ਬੇਨਤੀ ਹੈ ਬਾਬਾ ਜੀ ਨੂੰ ਵੀ ਹੁਣ ਅਰਦਾਸਾਂ ਖੋਲ੍ਹਣ ਵੀ ਮਹਾਰਾਜ ਦੀਵਾਨਾਂ ਦੀ ਸਮਾਪਤੀ ਹੈ, ਕਿਉਂਕਿ ਮਹਾਰਾਜ ਆਪਾਂ ਪੀੜਾ ਸਾਹਿਬ ਦੀ ਸੁੱਖ ਆਸਣ ਵੀ ਕਰਨਾ ਭਾਵੇਂ ਸੋਚੀ। ਬਾਬਾ ਜੀ ਹੁਣ ਅਰਦਾਸ ਕਰਨਗੇ। ਸਾਰੀਆਂ ਮੇਰੀਆਂ ਸਾਰੀਆਂ ਫੌਜਾਂ ਨੂੰ ਬੇਨਤੀ ਹੈ ਵੀ ਦਰਬਾਰ ਵਿੱਚ ਆਓ, ਹੁਣ ਬਾਬਾ ਜੀ ਅਰਦਾਸ ਕਰਨਗੇ, ਅੱਧੀ ਦੀਵਾਨਾਂ ਦੀ ਸਮਾਪਤੀ ਹੈ।